ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਫੌਜੀ ਗੁਰਦਿਆਲ ਸਿੰਘ ਹੈ।
ਠੀਕ ਹੈ ਜੀ, ਕੀ ਗੱਲਬਾਤ ਹੋਈ ਰਾਤ ਦੀ?
ਰਾਤ ਦੀ ਜੀ ਗੱਲ ਇਹ ਹੋਈ ਹੈ ਜੀ, ਆਪਾਂ ਜੀ ਖਬਰਾਂ ਖੁਬਰਾਂ ਸਭ ਸਮਾਚਾਰ ਸੁਣ ਕੇ ਤੇ ਸੌਣ ਦੀ ਤਿਆਰੀ ਕਰ ਰਹੇ ਸੀਗੇ ਜੀ, ਤੇ ਅਚਾਨਕ ਹੀ ਸਾਨੂੰ ਖੜਕਾ ਆਇਆ ਥੋੜ੍ਹਾ। ਖੜਕਾ ਆਉਣ ਤੋਂ ਬਾਅਦ ਸਾਨੂੰ ਗੇਟ ਦੇ ਪੱਥਰਾਂ ਦਾ ਤਾਂ ਪਤਾ ਨਹੀਂ ਲੱਗਿਆ, ਤੇ ਜਿਹੜੇ ਇਹ ਸ਼ੀਸ਼ਾ ਟੁੱਟਿਆ, ਜਦੋਂ ਇੱਥੇ ਪੱਥਰ ਵੱਜਿਆ ਉਦੋਂ ਪਤਾ ਲੱਗਿਆ ਕਿ ਸਾਡੇ ਕੋਲ ਖੜਕਾ ਹੋਇਆ। ਖੜਕਾ ਹੋਣ ਤੋਂ ਬਾਅਦ ਅਸੀਂ ਜਾਂ ਉੱਠਿਆ, ਚਾਰ ਸਵੇਰੇ ਦੇਖਿਆ, ਸਾਨੂੰ ਕੁਛ ਨਜ਼ਰ ਨਾ ਆਇਆ। ਫਿਰ ਅਸੀਂ ਕੋਠੇ ਚੜ੍ਹ ਕੇ ਦੇਖਿਆ, ਕੁਛ ਨਹੀਂ ਨਜ਼ਰ ਆਇਆ। ਫਿਰ ਥੱਲੇ ਆ ਕੇ ਫਿਰ ਦੇਖਿਆ, ਫਿਰ ਸਾਨੂੰ ਨਜ਼ਰ ਆਇਆ ਵੀ ਇੱਦਾਂ ਦਾ ਸ਼ੀਸ਼ਾ ਟੁੱਟਿਆ। ਅਤੇ ਉਹ ਤੋਂ ਬਾਅਦ ਫਿਰ ਅਸੀਂ ਆਪਾਂ ਸਾਰਾ ਪਰਿਵਾਰ ਇਕੱਠੇ ਹੋ ਕੇ ਫਿਰ ਆਪਾਂ ਪੁਲਿਸ ਨੂੰ ਫੋਨ ਕੀਤਾ। ਫੋਨ ਪੁਲਿਸ ਵਾਲੇ ਨੇ ਬੋਲਿਆ ਵੀ ਅਸੀਂ ਹੁਣ ਹੁਣੇ ਆਈਏ ਜਾਂ ਸਵੇਰੇ ਆਈਏ? ਮੈਂ ਜੀ ਹੁਣ ਤਾਂ ਬੰਦਾ ਕੋਈ ਫੜਿਆ ਨਹੀਂ ਜਾਣਾ ਅਤੇ ਸਵੇਰੇ ਹੀ ਆ। ਉਹ ਫਿਰ ਸਵੇਰੇ ਆਏ ਜੀ। ਅਤੇ ਹੁਣ ਮੈਂ ਦਰਖਾਸਤ ਵੀ ਦੇ ਕੇ ਆਇਆ ਕਾਦੀਆਂ ਥਾਣੇ 'ਚ, ਇਹੀ ਲਿਖਵਾਇਆ ਕਿ ਅਣਪਛਾਤੇ ਆਦਮੀ ਆ। ਅਤੇ ਸਾਨੂੰ ਗਲੀ ਗੁਆਂਢ ਵਾਲਿਆਂ ਨੇ ਇਹ ਦੱਸਿਆ ਕਿ ਦਗੜ ਦਗੜ ਹੁੰਦੀ ਜਾ ਰਹੀ ਗਲੀ, ਇਹ ਭੱਜੇ ਜਦੋਂ, ਅਤੇ ਅਸੀਂ ਫਿਰ ਸ਼ੱਕ ਦੇ ਤੌਰ 'ਤੇ ਅਸੀਂ ਤਾਂ ਅਜੇ ਕਿਸੇ ਦਾ ਸ਼ੱਕ ਅਸੀਂ ਨਹੀਂ ਅਸੀਂ ਕਿਸੇ 'ਤੇ ਕਰ ਰਹੇ। ਪਰ
ਤੁਹਾਨੂੰ ਵੈਸੇ ਕਿਸੇ ਤੇ ਸ਼ੱਕ ਹੈਗਾ?
ਨਹੀਂ।
ਸਾਨੂੰ ਤਾਂ ਅਜੇ ਕੋਈ ਸ਼ੱਕ ਨਹੀਂ ਗਾ ਜੀ।
ਸ਼ੱਕ ਨਹੀਂ ਗਾ।
ਠੀਕ ਹੈ, ਤੇ ਤੁਹਾਡੀ ਕਿਸੇ ਨਾਲ ਕੋਈ ਰੰਜਿਸ਼ ਬਾਜੀ?
ਕੋਈ ਰੰਜਿਸ਼ਬਾਜੀ ਨਹੀਂ ਹੈ ਜੀ, ਆਪਾਂ ਹਰ ਇੱਕ ਨਾਲ ਪਿਆਰ ਨਾਲ ਰਹਿ ਰਹੇ ਹਾਂ।
ਨਹੀਂ।
ਠੀਕ ਹੈ ਜੀ।
ਪਰ ਆਹ ਪਹਿਲਾ ਚਾਂਸ ਹੋਇਆ ਜੀ, ਬਗੈਰ ਗੇਟਾਂ ਤੋਂ ਵੀ ਰਹਿ ਰਹੇ ਸੀ ਅਸੀਂ, ਪਰ ਸਾਡੇ 'ਤੇ ਕੋਈ ਚੱਕਰ ਨਹੀਂ ਹੋਇਆ। ਹੁਣ ਪਤਾ ਨਹੀਂ ਕੀ ਹੋਇਆ ਜੀ ਅੱਜ ਰਾਤ।
ਅੱਛਾ, ਘਰ ਦੇ ਸ਼ੀਸ਼ੇ ਇਕੱਲੇ ਬਣੇ ਜਾਂ ਹੋਰ ਵੀ ਕੋਈ ਨੁਕਸਾਨ ਹੋਇਆ ਜੀ?
ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ, ਸ਼ੀਸ਼ੇ ਹੀ ਤੋੜੇ ਆ ਅਤੇ ਬਾਕੀ ਗੇਟ ਦੇ ਉੱਤੇ ਪੱਥਰ ਮਾਰੇ ਆ।
ਠੀਕ ਹੈ ਜੀ, ਤੁਸੀਂ ਪੁਲਿਸ ਨੂੰ ਮਿਲੇ, ਉਹਨਾਂ ਨੇ ਕੀ ਕਿਹਾ?
ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਜੇ ਕੋਈ ਜਿਹਤੇ ਸ਼ੱਕ ਹੋਇਆ ਤਾਂ ਸਾਨੂੰ ਦੱਸ ਦਿਓ, ਅਤੇ ਅਸੀਂ ਕੋਈ ਗੱਲ ਨਹੀਂ, ਦੱਸ ਦਿਆਂਗੇ। ਅਤੇ ਫਿਰ ਪੁਲਿਸ ਵਾਲੇ ਇਹ ਕਹਿ ਕੇ ਗਏ ਕਿ ਤੁਸੀਂ ਜਾ ਕੇ ਕਾਦੀਆਂ ਥਾਣੇ ਦੇ ਵਿੱਚ ਦਰਖਾਸਤ ਵੀ ਦੇ ਆਓ। ਮੈਂ ਲਿਖਤੀ ਦਰਖਾਸਤ ਵੀ ਦੇ ਆਇਆ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਕੋਈ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ?
ਕੋਈ ਪੁਲਿਸ ਨਾਲ ਮੁੜ ਕੇ ਗੱਲਬਾਤ ਨਹੀਂ ਹੋਈ ਜੀ, ਨਾ ਕੋਈ ਪੁਲਿਸ ਵਾਲਾ ਹੀ ਆਇਆ ਅਜੇ ਤੱਕ।
ਠੀਕ ਹੈ ਜੀ।
ਉਹਨਾਂ ਡਿਟੇਲ ਕੀਤਾ ਸੀਗਾ ਕੋਈ ਥਾਣੇ ਦਾ ASI Jaswant Singh ਆ ਸ਼ਾਇਦ ਜੀ, ਅਜੇ ਤੱਕ ਉਹ ਵੀ ਨਹੀਂ ਆਇਆ ਪਤਾ ਕਰਨ, ਨਾ ਕੁਛ ਵੀ।
ਠੀਕ ਹੈ ਜੀ, ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਉਹ ਇਨਸਾਫ ਮਿਲਣਾ ਚਾਹੀਦਾ ਹੈ।
ਹਾਂਜੀ, ਕੀ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਹਰਪ੍ਰੀਤ ਕੌਰ। ਮੈਂ ਇਹ ਮੰਗ ਕਰਨਾ ਚਾਹੁੰਦੀ ਹਾਂ ਪ੍ਰਸ਼ਾਸਨ ਤੋਂ ਕਿ ਮੇਰੇ ਹਸਬੈਂਡ ਵੀ ਆਰਮੀ ਵਿੱਚ ਨੇ ਤੇ ਉਹਨਾਂ ਦੇ ਹੁੰਦਿਆਂ ਉਹ ਦੇਸ਼ ਦੀ ਉੱਥੇ ਰੱਖਿਆ ਕਰਨ ਦੇ ਤੇ ਇੱਥੇ ਉਹਨਾਂ ਦਾ ਪਰਿਵਾਰ ਜਿਹੜਾ ਉਹ ਕੋਈ ਵੀ ਆ ਕੇ ਇੱਦਾਂ ਕਰ ਸਕਦਾ ਆ। ਅੱਜ ਤੇ ਥੋੜ੍ਹਾ ਨੁਕਸਾਨ ਹੋਇਆ, ਕੱਲ੍ਹ ਨੂੰ ਕੁਛ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਹੈ। ਅਸੀਂ ਬੱਚੇ ਵਾਲੇ ਆ, ਕੋਈ ਵੀ ਹੋ ਸਕਦਾ ਆਣ ਕੇ ਜਿੱਦਾਂ ਜ਼ਬਰਦਸਤੀ ਕਰ ਸਕਦੇ ਸਾਡੇ ਨਾਲ।
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ, ਪੁਲਿਸ ਤੋਂ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈਗੀ ਤੇ ਸਾਨੂੰ ਜਲਦੀ ਤੋਂ ਜਲਦੀ ਕੋਈ ਕਾਰਵਾਈ ਕੀਤੀ ਜਾਵੇ।
ਤੇ ਪੁਲਿਸ ਠੀਕ ਹੈ।
ਕੋਈ ਨਾ ਕੋਈ ਇਕੱਲੇ ਵੀ ਕਿਸੇ ਵਿੱਚ ਘਰ ਵਿੱਚ ਰਹਿਣਾ ਪੈਂਦਾ ਹੈ ਤੇ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤੇ ਬਹੁਤ ਔਖਾ ਹੋ ਜਾਣਾ ਰਹਿਣਾ।
ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਤਫਤੀਸ਼ ਨਹੀਂ ਕੀਤੀ?
ਕੋਈ ਨਹੀਂ, ਸਵੇਰੇ ਆਏ ਸੀ, ਬਸ ਮੌਕਾ ਵੇਖ ਕੇ ਚਲ ਗਏ ਨੇ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹਜੇ ਤੱਕ।
ਠੀਕ ਹੈ ਜੀ, ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਨਾ ਚਾਹੁੰਦੇ ਹਾਂ ਵੀ ਕੋਈ ਨਾ ਕੋਈ ਇਹਦਾ ਹੱਲ ਹੋਣਾ ਚਾਹੀਦਾ ਆ। ਅੱਜ ਤੇ ਥੋੜਾ ਕੰਮ ਆ, ਕੱਲ੍ਹ ਨੂੰ ਕੁਝ ਜ਼ਿਆਦਾ ਵੀ ਹੋ ਸਕਦਾ ਹੈ।
ਠੀਕ ਹੈ ਜੀ, ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਹੀਂ ਨਹੀਂ, ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ।
ਕੋਈ ਤੁਹਾਡੀ ਕੋਈ ਪੁਰਾਣੀ ਕੋਈ ਰੰਜਿਸ਼, ਕੋਈ ਪਰਿਵਾਰਕ ਮੈਂਬਰਾਂ 'ਚ?
ਨੋ, ਨਹੀਂ। ਨਾ ਨਾ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ।
ਹਾਂਜੀ ਸਰ, ਇੱਕ ਗੁਰਦਿਆਲ ਸਿੰਘ ਪਿੰਡ ਕਾਹਲਵਾਂ ਤੋਂ ਦਰਖਾਸਤ ਆਈ ਤੁਹਾਡੇ ਕੋਲ।
ਹਾਂਜੀ।
ਹਾਂਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਇਹ ਜੀ ਫੁਟਕਲ ਦਰਖਾਸਤ ਗੁਰਦਿਆਲ ਸਿੰਘ ਵਾਸੀ ਕਾਹਲਵਾਂ ਨੇ ਦਿੱਤੀ ਆ ਤੇ ਇਹ ਰਾਤ ਦੇ 10:35 ਦੇ ਕਰੀਬ ਕੁਝ ਅਣਪਛਾਤੇ ਵਿਅਕਤੀਆਂ ਨੇ ਇਹਦੇ ਘਰ ਦੇ ਰੋੜੇ ਮਾਰੇ ਆ ਤੇ ਇਹ ਕਹਿੰਦਾ ਵੀ ਮੈਨੂੰ ਸ਼ੱਕ ਤਾਂ ਕਿਸੇ ਤੇ ਨਹੀਂ ਗਾ ਤੇ ਪੁਲਿਸ ਆਪਣੇ ਤੌਰ ਤੇ ਜਿਹੜੀ ਤਫਤੀਸ਼ ਕਰ ਰਹੀ ਆ, ਜੋ ਤੱਥ ਸਾਹਮਣੇ ਆਉਣਗੇ ਕਾਰਵਾਈ ਕੀਤੀ ਜਾਊਗੀ।
Audio Jungle.